ਪਟਿਆਲਾ ਦੇ ਅਰਬਨ ਅਸਟੇਟ ਵਾਸੀਆਂ ਦੀਆਂ ਮੁਸ਼ਕਲਾਂ ਨੂੰ ਜਾਣਨ ਅਤੇ ਉਹਨਾਂ ਦਾ ਹੱਲ ਕਰਵਾਉਣ ਲਈ ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਅੱਜ ਅਰਬਨ ਅਸਟੇਟ ਫੇਸ ਇੱਕ, ਦੋ ਅਤੇ ਤਿੰਨ ਦਾ ਪੈਦਲ ਦੌਰਾ ਕਰਕੇ ਸਥਾਨਕ ਵਸਨੀਕਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਅਤੇ ਮੌਕੇ ਤੇ ਹੀ ਅਧਿਕਾਰੀਆਂ ਨੂੰ ਮੁਸ਼ਕਲਾਂ ਦਾ ਸਮਾਂਬੱਧ ਹੱਲ ਕਰਨ ਦੇ ਨਿਰਦੇਸ਼ ਦਿੱਤੇ। ਉਹਨਾਂ ਕਿਹਾ ਕਿ ਅਰਬਨ ਅਸਟੇਟ ਵਾਸੀਆਂ ਦੀ ਮੁਸ਼ਕਲਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ, ਇਸ ਲਈ ਉਹ ਨਿਰੰਤਰ ਪੀਡੀਏ ਦੇ ਅਧਿਕਾਰੀਆਂ ਨਾਲ ਮੀਟਿੰਗ ਵੀ ਕਰ ਰਹੇ ਹਨ।
ਮੈਂ ਜੀ ਅਰਬਨ ਅਸਟੇਟ ਜਿਹੜੀ ਫੇਜ਼ ਦੋ, ਫਿਰ ਇੱਕ, ਫਿਰ ਤਿੰਨ, ਤਿੰਨਾਂ ਦੇ ਵਿੱਚ ਜਾ ਕੇ ਸਾਰਾ ਇਹਨਾਂ ਦੇ ਜਿਹੜੇ ਘਰਾਂ ਦੇ ਸਾਹਮਣੇ ਜਿੰਨੀਆਂ ਵੀ ਬਣੀਆਂ ਹੋਈਆਂ ਈਡਬਲਯੂਐਸ, ਜਿਹੜੇ ਬਾਕੀ ਦੇ ਘਰ ਹੈਗੇ ਆ ਜੀ, ਜਿਹੜਾ ਫੇਜ਼ ਤਿੰਨ ਦੇ ਵਿੱਚ ਜਿਹੜੀ ਮਾਰਕੀਟ ਹੈ ਉਹਦੇ ਸਾਹਮਣੇ ਵੀ, ਔਰ ਜਿੰਨੀਆਂ ਇਹਨਾਂ ਦੀਆਂ ਮੇਨ ਮਾਰਕੀਟਸ ਆ ਉਹਨਾਂ ਦੇ ਵਿੱਚ ਜਾ ਕੇ, ਜਿੰਨੀਆਂ ਮੇਨ ਮਾਰਕੀਟਸ ਹੈ, ਚਾਹੇ ਉਹ ਜਦੋਂ ਆਪਣਾ ਵਰਧਮਾਨ ਵਾਲੀ ਆ, ਉੱਥੋਂ ਦੀ ਜਿੰਨੀਆਂ ਵੀ ਐਂਟਰੈਂਸ ਆ ਸਾਰੀਆਂ ਟੁੱਟੀਆਂ ਹੋਈਆਂ, ਪਾਣੀ ਦੇ ਉੱਤੇ ਉੱਥੇ ਸਾਰੇ ਪਡਲਸ ਬਣੇ ਹੋਏ ਆ। ਇਸੇ ਤਰ੍ਹਾਂ ਫੇਜ਼ ਇੱਕ ਦੇ ਵਿੱਚ ਵੀ ਜਿੰਨੀਆਂ ਮੇਨ ਮਾਰਕੀਟਸ ਉਹਨਾਂ ਦਾ ਹੀ ਹਾਲ ਹੈ। ਔਰ ਘਰਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੀਆਂ ਕਲੋਨੀ ਦੀਆਂ ਗਲੀਆਂ ਹੈਗੀਆਂ, ਉਹ ਸਾਰੀਆਂ ਨੀਵੀਆਂ ਟੁੱਟੀਆਂ ਹੋਈਆਂ ਔਰ ਪਿਛਲੇ ਸਾਲ ਬਣੀਆਂ ਸੀ, ਉਹ ਪਿਛਲੇ ਸਾਲ ਬਣੀਆਂ ਸੀ ਔਰ ਬਣਦੇ ਸਾਰ ਇੱਕ ਮਹੀਨੇ 'ਚ ਟੁੱਟ ਗਈਆਂ ਸੀ। ਉਹਦੀ ਕਿਸੇ ਦੀ ਜ਼ਿੰਮੇਵਾਰੀ ਫਿਕਸ ਨਹੀਂ ਕੀਤੀ ਗਈ ਔਰ ਅਜੇ ਤੱਕ ਉਹ ਠੀਕ ਨਹੀਂ ਹੋਈਆਂ। ਆ ਬਰਸਾਤ ਖਤਮ ਹੁੰਦੇ ਸਾਰ ਸਾਰੀ ਪਲੈਨਿੰਗ ਕਰਕੇ ਉਹਨਾਂ ਨੂੰ ਠੀਕ ਕੀਤਾ ਜਾਵੇ। ਔਰ ਉੱਥੇ ਜਿਹੜਾ ਫੇਜ਼ ਦੋ ਦੇ ਵਿੱਚ ਖਾਸ ਕਰਕੇ ਚੂਹਿਆਂ ਦੀਆਂ ਖੁੱਡਾਂ ਬਹੁਤ ਸੀ ਔਰ ਉਹਦੇ ਨਾਲ ਜਗ੍ਹਾ ਜਗ੍ਹਾ ਤੋਂ ਸੜਕਾਂ ਬੈਠੀਆਂ ਹੋਈਆਂ ਸੀ ਔਰ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਹੈ। ਇਹ ਸਾਰੀਆਂ ਜਿਹੜੀਆਂ ਅ, ਜਿਹਨੂੰ ਆਪਾਂ ਸਿਵਿਕ ਕਮਿਊਨਿਟੀਜ਼ ਕਹਿੰਦੇ ਆ, ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਇੱਕ ਡਿਟੇਲ ਜਿਹੜਾ ਹੈਗਾ, ਚਾਹੇ ਉਹ ਪੀਣ ਵਾਲਾ ਪਾਣੀ ਹੈ, ਸੀਵਰੇਜ ਹੈ, ਟੁੱਟੀਆਂ ਹੋਈਆਂ ਸੜਕਾਂ ਹੈ, ਗਾਰਬੇਜ ਕਲੈਕਸ਼ਨ ਹੈ ਔਰ ਮਾਰਕੀਟਸ ਦੇ ਵਿੱਚ ਜਿਹੜੀਆਂ ਟੁੱਟੀਆਂ ਹੋਈਆਂ ਸੜਕਾਂ ਔਰ ਜਿਹੜੇ ਜਿੰਨੇ ਵੀ ਇਹਨਾਂ ਦੇ ਹੋਰ ਸਾਰੇ ਮੁੱਦੇ ਆ, ਜਾਂ ਫੇਜ਼ ਤਿੰਨ ਵਾਲਿਆਂ ਦਾ ਇਹ ਜਿਹੜਾ ਇਹਨਾਂ ਦੀ ਸਿਕਿਉਰਿਟੀ ਦਾ ਇਸ਼ੂ ਹੈ, ਇਹ ਸਾਰੇ ਬੈਠ ਕੇ ਡਿਸਕਸ ਕੀਤੇ ਜਾਣ ਤੇ ਇਹਦੀ ਜਿਹੜੀ ਪ੍ਰਪੋਜ਼ਲ ਹੈਗੀ ਆ ਅ, ਉਹ ਪੁੱਟ ਅਪ ਕੀਤੀ ਜਾਵੇ ਕਿ ਇਹਨਾਂ ਦੇ ਮਸਲੇ ਕਿਸ ਤਰ੍ਹਾਂ ਹੱਲ ਕੀਤੇ ਜਾਣਗੇ। ਇਹ ਉਹ ਬੰਦੇ ਆ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਅ, ਲਾ ਕੇ ਚੱਲਦੇ ਆ ਔਰ ਸਾਡਾ ਹਮੇਸ਼ਾ ਸਾਥ ਦਿੱਤਾ ਔਰ ਇਹਨਾਂ ਦਾ ਮੇਰੇ ਉੱਤੇ ਬਹੁਤ ਜ਼ਿਆਦਾ ਕਰਜ਼ ਵੀ ਆ ਜਿਹੜਾ ਕਿ ਮੈਂ ਵਾਪਸ ਕਰਨਾ। ਇਸ ਕਰਕੇ ਮੈਂ ਇੱਥੇ ਬਾਰ-ਬਾਰ ਆਵਾਂਗਾ ਔਰ ਸਾਰੇ ਇਹਨਾਂ ਦੇ ਜਿਹੜੇ ਜਿੰਨੇ ਵੀ ਕੰਮ ਅੱਜ ਦੇਖ ਕੇ ਆਇਆ ਔਰ ਮੈਂ ਜੀਓ ਟੈਗਿੰਗ ਕਰਕੇ ਸਾਰੇ ਸੰਬੰਧਿਤ ਅਫਸਰਾਂ ਨੂੰ ਭੇਜੀ ਆ, ਉਹਨਾਂ ਤੋਂ ਸਾਰੀ ਉਹਨਾਂ ਦੀ ਜਿਹੜੇ ਹੈਗੇ ਆ, ਅਸੀਂ ਸਾਰੇ, ਮੈਂ ਵੀ ਪਬਲਿਕ ਸਰਵੈਂਟ ਹਾਂ ਤੇ ਉਹ ਵੀ ਪਬਲਿਕ ਸਰਵੈਂਟ ਹੈ, ਇਹ ਮਾਲਕ ਹੈਗੇ ਆ ਤੇ ਇਹਨਾਂ ਮਾਲਕਾਂ ਦੀ ਅਸੀਂ ਸੇਵਾ ਕਰਨੀ ਹੈ ਮਿਲ ਕੇ ਔਰ ਸਾਰੇ ਜਣੇ ਇਸ- ਮੈਂ ਉਮੀਦ ਕਰਦਾ ਕਿ ਇਸ ਭਾਵਨਾ ਨਾਲ ਸੇਵਾ ਕਰਨਗੇ ਔਰ ਸ਼ਿਕਾਇਤ ਦਾ ਮੌਕਾ ਨਹੀਂ ਦੇਣਗੇ ਜੀ। ਬਹੁਤ ਅੱਛਾ।